ਵਾਹਿਗੁਰੂ, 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 ਵਾਹਿਗੁਰੂ।
ਸੋਹਣੀਏ ਨੀ ਲਹਿੰਗੇ ਤੇ ਸ਼ਰਾਬ ਡੋਲ।
ਆਮਨ ਪੁੱਤ।
ਹਾਂ ਬੀਬੀ, ਆਉਣੀ ਆ। ਨੀ ਤੈਨੇ ਕਿਉਂ ਕਾਇਆ ਪਿਆ ਮੇਰਾ ਮਨ?
ਆਮਨ ਪੁੱਤ, ਪਾਣੀ ਦੇ ਜਾ ਮੈਨੂੰ।
ਦੇ ਕੇ ਜਾਨੀ ਆ।
ਮੂੰਹ ਸੁੱਕੀ ਜਾਂਦਾ ਪੁੱਤ ਮੇਰਾ।
ਦੇ ਕੇ ਜਾਨੀ ਆ।
ਕੋਈ ਜਵਾਕ ਵੀ ਨਹੀਂ ਸੀ ਉਰੇ।
ਆ ਗਈ। ਲੈ ਫੜ, ਕਿਤਾ ਸਾਰਾ ਦਿਨ ਲਹੂ ਪੀ ਜਾਨੀ ਆ ਤੂੰ ਬੈਠੀ ਵਿਹਲੀ।
ਕੀ ਪੁੱਤ, ਪਾਣੀ ਦੀ ਘੁੱਟ ਏ ਮੰਗੀ ਆ ਮੈਂ, ਕਿਹੜਾ ਕੁਛ ਹੋਰ ਮੰਗਿਆ ਪੁੱਤ ਤੇਥੋਂ?
ਫੜ ਲੈ, ਡੱਫ ਲੈ।
ਇੱਕ ਪਾਣੀ ਦੀ ਘੁੱਟ ਮੰਗੀ ਸੀ, ਦੇਖ ਲਾ, ਉਹ ਵੀ ਦਿੰਦੀ, ਕਿੰਨਾ ਕੁਛ ਬੋਲੀ ਹੈਗੀ। ਐਦੂੰ ਤਾਂ ਵਾਹਿਗੁਰੂ ਮੈਨੂੰ ਚੱਕ ਕੇ ਲੈ ਤੂੰ, ਜੇ ਮੇਰਾ ਉਹ ਹੁੰਦਾ ਅੱਜ ਤਾਂ ਮੇਰਾ ਦੁੱਖ ਸੁੱਖ ਬਣਾਉਂਦਾ। ਉਹਨੂੰ ਲੈ ਗਿਆ ਤੂੰ, ਮੈਨੂੰ ਵੀ ਲੈ ਜਾ। ਉਰੇ ਆ ਪੁੱਤ ਤੂੰ ਮੇਰੇ ਕੋਲੇ, ਤੂੰ ਪੜ੍ਹ ਪੁੜ੍ਹ ਲਿਆ ਕਰ ਪੁੱਤ, ਪੜ੍ਹ ਕੇ ਤੂੰ ਕੁਛ ਬਣ ਜੀਂ, ਚੰਗਾ। ਦੇਖ ਲੈ ਤੇਰੀ ਮੰਮੀ ਸਾਰਾ ਦਿਨ ਮੇਰੇ ਨਾਲ ਕੀ ਕੁਛ ਕਰਦੀ ਹੈਗੀ, ਦੇਖਦਾ ਰਹਿਣਾ ਨਾ ਤੂੰ ਸਾਰਾ ਦਿਨ। ਦੇਖ ਲੈ, ਹੁਣ ਤੂੰ ਦੇਖ ਲੈ ਆਪਦੇ ਅੱਖਾਂ ਨਾਲ। ਪੁੱਤ, ਤੇਰੀ ਮੰਮਾ ਮੇਰੇ ਨਾਲ ਸਾਰਾ ਦਿਨ ਇੰਨਾ ਕੁਛ ਕਰਦੀ ਹੈ, ਮੈਂ ਪਾਣੀ ਦੀ ਘੁੱਟ ਮੰਗੀ ਸੀ, ਮੈਨੂੰ ਕਿੰਨਾ ਕੁਛ ਬੋਲਦੀ ਹੈ, ਦੇਖਾਂ।
ਮੰਮੀ, ਜਦੋਂ ਮੇਰਾ ਵਿਆਹ ਹੋ ਗਿਆ ਨਾ, ਮੈਂ ਉਹਦੇ ਨਾਲ ਹੀ ਬਦਲਾ ਲਊਂਗਾ।
ਨਾ ਪੁੱਤ, ਐਂ ਬਦਲੇ ਨਹੀਂ ਲੈਂਦੇ ਹੁੰਦੇ, ਉਹ ਤਾਂ ਤੇਰੀ ਮੰਮਾ ਫਿਰ ਵੀ ਐਂ ਨਹੀਂ ਕਰਦੇ ਹੁੰਦੇ ਪੁੱਤ। ਉਹਦੀ ਖਬਰ ਕਹੀ ਜੀ ਮੱਤ ਹੋ ਰਹੀ ਹੈਗੀ, ਐਂ ਕਰਦੀ ਹੈਗੀ ਉਹ, ਆਪੇ ਸਮਝ ਜੂਗੀ ਪੁੱਤ ਉਹ, ਕੋਈ ਨਾ। ਆਮਨ ਪੁੱਤ, ਆਮਨ ਪੁੱਤ।
ਹਾਂ ਬੇਬੇ।
ਪੁੱਤ, ਮੈਨੂੰ ਦੇ ਦੇ ਕੁਛ ਖਾਣ ਨੂੰ, ਭੁੱਖ ਲੱਗ ਰਹੀ ਹੈਗੀ। ਰੋਟੀ ਬਣ ਗਈ ਪੁੱਤ?
ਹਜੇ ਤਾਂ ਲੱਗੂਗਾ ਬੇਬੇ ਅੱਧਾ ਘੰਟਾ, ਪੌਣਾ ਘੰਟਾ।
ਪੁੱਤ, ਖਿਚੜੀ ਖੁਚੜੀ ਪਈ ਹੋਊਗੀ, ਖਿਚੜੀ ਦੇ ਦੇ ਫਿਰ ਭਰਾ।
ਨੀ ਤੂੰ ਤਾਂ ਵਿਹਲੀ, ਡੱਕਾ ਤਾਂ ਤੋੜਦੀ ਨੀ ਕੋਈ, ਮੰਜੇ ਤੇ ਬੈਠੀ ਆਰਡਰ ਮਾਰੀ ਜਾਂਦੀ ਐ।
ਮੈਂ ਡੱਕਾ ਕਿੱਥੋਂ ਤੋੜ ਦੂੰਗੀ ਪੁੱਤ, ਕੰਮ ਮੈਥੋਂ ਕਿੱਥੇ ਬਣਦਾ?
ਫੇਰ ਅੱਜ 6 ਵਜੇ ਲੱਗੀ, ਦੱਸ ਕੀ ਕਮਾਈ ਕਰੀ ਐ ਤੈਨੇ? ਹਾਂ ਬੇਬੇ, ਤੈਨੂੰ ਤੇ ਕੀ ਤਕਲੀਫ ਆ? ਘੰਟਾ ਹੋ ਗਿਆ ਤੈਨੂੰ ਬੋਲ ਮਾਰਦੀ ਨੂੰ।
ਦੇ ਦੇ ਕੁਛ, ਭੁੱਖ ਲੱਗ ਰਹੀ ਆ।
ਬਣ ਤਾਂ ਜਾਣ ਦੇ ਰੋਟੀ, ਹਾਏ ਲੱਗੂਗਾ ਅੱਧਾ ਘੰਟਾ, ਪੌਣਾ ਘੰਟਾ।
ਕੁਛ ਨਹੀਂ ਖਾਧਾ, ਮੈਨੂੰ ਖਿਚੜੀ ਪਈ ਹੋਊਗੀ, ਖਿਚੜੀ ਦਾ ਭੋਰਾ ਦੇ ਦੇ ਪੁੱਤ।
ਹੈ ਨੀ ਗੀ ਖਿਚੜੀ, ਮੁੱਕ ਗਈ
ਪੁੱਤ, ਦੇ ਦੇ ਖਾਣ ਨੂੰ, ਸਾਰਾ ਦਿਨ ਆਏਗਾ ਤਾਂ ਮੈਨੂੰ ਖਾਣ ਨੂੰ ਪੈਂਦੀ ਰਹਿੰਦੀ ਹੈਗੀ ਤੂੰ, ਮੈਂ ਤਾਂ ਤੈਨੂੰ ਕੁਛ ਵੱਧ ਘੱਟ ਕਹਿੰਦੀ।
ਫਿਰ ਤੂੰ ਵਿਹਲੀ ਰਹਿਨੀ ਆ ਸਾਰਾ ਦਿਨ, ਮੈਨੂੰ ਹੋਰ ਵੀ ਧੰਦੇ ਨੇ, 3200 ਕੰਮ ਨੂੰ ਹੱਥ ਪਾਉਣਾ ਮੈਨੇ।
ਗਿੱਟੇ ਦੁਖਦੇ ਨੇ, ਗੋਡੇ ਮੇਰੇ ਦੁਖਦੇ ਨੇ, ਤੁਰਿਆ ਮੈਥੋਂ ਨਹੀਂ ਜਾਂਦਾ ਹੈਗਾ।
ਫਿਰ ਤੂੰ ਮਾੜੀ ਮੋਟੀ ਟਿਕਾਈ ਵੀ ਰੱਖਿਆ ਕਰ।
ਪੁੱਤ, ਮੈਂ ਚੁੱਪ ਕਰੀ ਬੈਠੀ।
ਤੂੰ ਤਾਂ ਬੋਲ ਮਾਰੀ ਜਾਂਦੀ, ਮੇਰਾ ਸਾਰਾ ਦਿਨ ਦਿਮਾਗ ਖਾ ਜਾਂਦੀ ਆ, ਕਦੇ ਆਹ ਲਿਆ ਦੇ, ਕਦੇ ਆਹ ਲਿਆ ਦੇ, ਹੰਨੇ ਦੇ ਮੰਗੀ ਜਾਂਦੀ ਆ ਸਾਰਾ ਦਿਨ।
ਮਰਜ਼ੀ ਹੈ ਪੁੱਤ ਤੇਰੀ।
ਹੁਣ 2 ਮਿੰਟ, ਕਿੱਥੇ ਲਹੂ ਪੀਤਾ, ਨਾ ਮਰਦੀ ਆ ਨਾ ਮੰਜੀ ਸੜਦੀ ਆ, ਸਾਰਾ ਦਿਨ ਲਹੂ ਪੀ ਜਾਂਦੀ ਆ, ਕਦੇ ਆਹ ਲਿਆ ਦੇ, ਕਦੇ ਆਹ ਲਿਆ ਦੇ, ਕਦੇ ਆਹ ਕਰ ਦੇ। 3200 ਕੰਮ ਨੂੰ ਹੱਥ ਪਾਉਣਾ ਮੈਂ ਤਾਂ ਸਾਰਾ ਦਿਨ ਲੱਤਾਂ ਰਹਿ।
ਮੰਮਾ, ਮੈਂ ਕਰਦਾ ਤੇ ਮੰਮੀ ਨਾਲ ਕਰਦਾ।
ਬੋਲੀ ਤਾਂ ਹੈ ਨਹੀਂ।
ਹਾਂ ਪੁੱਤ, ਕੀ ਕੰਮ ਹੋ ਗਿਆ?
ਮੰਮੀ, ਤੂੰ ਮੇਰੇ ਦਾਦੀ ਨੂੰ ਅੱਜ ਦਾ ਬੋਲ ਪਈ ਹੋ, ਕਦੇ ਨਾ ਬੋਲੀ।
ਪੁੱਤ, ਮੈਂ ਕੀ ਕਰਾਂ, ਮੇਰਾ ਕਿਹੜਾ ਜੀ ਕਰਦਾ, ਮੈਂ ਵੀ ਦੁਖੀ ਆ, ਮੈਂ ਪੇਟੋਂ ਵੀ ਦੁਖੀ ਆ, ਢਿੱਡੋਂ ਵੀ ਦੁਖੀ ਆ, ਹੈਂ? ਮੇਰਾ ਕਿਹੜਾ ਜੀ ਕਰਦਾ, ਅਕਾਈ ਜਾਂਦੀ ਆ ਪੁੱਤ, ਸਾਰਾ ਦਿਨ ਦਿਮਾਗ ਖਾਈ ਜਾਂਦੀ ਆ, ਚੁੱਪ ਕਰਕੇ ਨਹੀਂ ਬਹਿੰਦੀ। ਮੇਰਾ ਕਿਹੜਾ ਜੀ ਕਰਦਾ ਉਹਨੂੰ ਮਾੜਾ ਬੋਲਣ ਨੂੰ, ਹੈਂ? ਤੂੰ ਦੱਸ।
ਅੱਜ ਨਾ ਬੋਲੀਂ, ਕੱਲ, ਅੱਜ ਦਾ ਬੋਲ ਪਈ, ਕੱਲ ਨਾ ਬੋਲੀਂ।
ਚੰਗਾ ਪੁੱਤ, ਮੈਂ ਅੱਗੇ ਤੋਂ ਨਹੀਂ ਬੋਲਦੀ, ਮੇਰੇ ਪੁੱਤ ਤਾਂ ਊਈਂ ਅੱਖਾਂ ਭਰਿਆ ਆਇਆ। ਚੰਗਾ ਪੁੱਤ, ਮੈਂ ਅੱਗੇ ਤੋਂ ਨਹੀਂ ਕਹਿੰਦੀ। ਪੁੱਤ, ਹੁਣ ਤੂੰ ਪੜ੍ਹ ਲੈ ਮੇਰੇ ਸ਼ੇਰ, ਨਾ ਬੇਬੇ ਨੂੰ ਮੈਂ ਰੋਟੀ ਪਾਣੀ ਦੇ ਦੇਣਾ ਨੇ, ਤੈਨੂੰ ਦੇ ਦੇਣੀ ਦੁੱਧ ਪਾਣੀ। ਜਾ ਪੁੱਤ। ਠੀਕ ਆ ਬੇਬੇ, ਮੈਥੋਂ ਗਲਤੀ ਹੋ ਗਈ, ਮੈਥੋਂ ਅੱਜ ਬਾਹਲਾ ਹੀ ਬੋਲ। ਮਾਫ ਕਰੀਂ ਚੰਗਾ ਬੇਬੇ।
ਕੋਈ ਨਾ ਪੁੱਤ, ਮੈਂ ਤਾਂ ਮਾਫ ਹੀ ਕਰਦੀ ਹਾਂ, ਮੈਂ ਨੀ ਕੁਛ ਕਹਿੰਦੀ। ਬਸ ਰੋ ਨਾ ਪੁੱਤ, ਕੋਈ ਨਾ। ਚੱਲ ਗਲਤੀਆਂ ਵੀ ਇਨਸਾਨ ਤੋਂ ਹੁੰਦੀਆਂ ਹੁੰਦੀਆਂ ਨੇ, ਕੋਈ ਨਾ ਪੁੱਤ, ਕੋਈ ਨਾ, ਬਸ। ਕੋਈ ਨਾ ਪੁੱਤ, ਜਿਉਂਦੇ ਵਸਦੇ ਰਹੋ। ਤੁਹਾਡੀ ਖੁਸ਼ੀ ਜੀ ਖੁਸ਼ੀ ਹੈ।
ਚੰਗਾ, ਮੈਂ ਬੇਬੇ ਲਿਆਉਣੀ ਆ ਰੋਟੀ ਪਾਣੀ।
ਚੰਗਾ ਪੁੱਤ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨੇ ਨਵਾਂ ਚੈਨਲ ਸ਼ੁਰੂ ਕੀਤਾ ਜੀ Sonu Bawa ਦੇ ਨਾਮ ਤੇ। ਸਾਡੀਆਂ ਨਵੀਆਂ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਉਹਨਾਂ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਸਾਡਾ ਚੈਨਲ Sonu Bawa ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।
ਤੂੰ ਵੀ ਧੰਨਵਾਦ ਕਰ ਦੇ।
ਧੰਨਵਾਦ ਜੀ ਸਾਰਿਆਂ ਦਾ।